ਮੇਰਾ ਵੀ ਦਿਲ ਕਰਦਾ ਕਿ ਆਉਣ ਵਾਲੀਆਂ ਫਿਲਮਾਂ ਦੇ ਵਿੱਚ ਮੈਂ ਵੀ ਐਮੀ ਵਿਰਕ ਵਾਂਗੂ ਇਸ਼ਕ ਕਰ ਸਕਾਂ। ਇਹ ਹੁਣ ਚਿੱਟਾ ਦਾੜਾ ਦੇਖ ਕੇ ਸਾਰੇ ਮੈਨੂੰ ਬਾਬੇ ਦਾ ਰੋਲ, ਕਿਸੇ ਦਾ ਰੋਲ, ਲੇਕਿਨ ਜਿਹੜਾ ਕਰੈਕਟਰ ਇੱਥੇ ਮਿਲਿਆ, ਇੱਕ ਸਿਆਪਾ ਤੇ ਪਵਨ ਜੀ ਨੇ ਪਾ ਹੀ ਦਿੱਤਾ ਨਾ ਇੰਡਸਟਰੀ ਨੂੰ ਵੀ ਮੈਂ ਤੁਹਾਨੂੰ ਇਹੋ ਜਿਹਾ ਬੰਦਾ ਦੇਤਾ ਜਿਹੜਾ ਹੁਣ ਵੀ ਹੀਰੋ ਆ ਸਕਦਾ। ਮੈਂ ਰਿਸ਼ਤੇ ਰੱਖਣ 'ਚ ਜ਼ਿਆਦਾ ਬਲੀਵ ਕਰਦਾ, ਕੰਮ ਤਾਂ ਚੱਲਦੇ ਰਹਿੰਦੇ ਨੇ। ਐਕਟਰ ਤਾਂ ਇਹ ਲੋਕ ਨੇ ਜਿਨ੍ਹਾਂ ਨੇ ਸਟੇਜਾਂ ਕੀਤੀਆਂ, ਜਿਨ੍ਹਾਂ ਨੇ ਪੀ ਐਚ ਡੀਜ਼ ਕੀਤੀਆਂ ਨੇ, ਇਹ ਐਕਟਰ ਨੇ। ਐਮੀ ਹੋਣੀ, ਇਹ ਇਹ ਲੋਕ, ਸੋਨਮ ਜੀ, ਮੈਂ ਇਹਨੂੰ ਐਕਟਰ ਮੰਨਦਾ। ਸਾਡੇ ਵਰਗੇ ਤਾਂ ਐਵੇਂ ਤੇਲ ਵੇਚਦੇ ਤੇ ਖੇਤੀ ਕਰਦੇ ਐਕਟਰ ਬਣ ਗਏ। ਮੈਂ ਤੇ ਗੁੱਗੂ ਨੂੰ ਕਈ ਵਾਰੀ ਕਹਿੰਦਾ ਹੁੰਦਾ, ਮੈਂ ਕਿਹਾ ਆਪਣੇ ਤੇ ਰੱਬ ਮਿਹਰਬਾਨ ਹੈ ਤੇ ਗਧਾ ਇਸ ਕਰਕੇ ਪਹਿਲਵਾਨ ਹੈ। ਸਵਾਦ ਤਾਂ ਆਉਣਾ ਜਦ ਮੈਂ ਰੋਮਾਂਸ ਕਰਨਾ। ਪਵਨ ਜੀ ਦਾ ਮੈਂ ਬੜਾ ਧੰਨਵਾਦੀ ਹਾਂ ਤੇ ਰਕੇਸ਼ ਜੀ ਦਾ ਬੜਾ ਧੰਨਵਾਦੀ ਹਾਂ ਕਿ ਇਸ ਫਿਲਮ 'ਚ ਉਹਨਾਂ ਨੇ ਮੈਨੂੰ ਇਹੋ ਜਿਹਾ ਰੋਲ ਦਿੱਤਾ ਹੈ ਕਿ ਮੇਰਾ ਵੀ ਦਿਲ ਕਰਦਾ ਹੈ ਕਿ ਆਉਣ ਵਾਲੀਆਂ ਫਿਲਮਾਂ ਦੇ ਵਿੱਚ ਮੈਂ ਵੀ ਐਮੀ ਵਿਰਕ ਵਾਂਗੂ ਇਸ਼ਕ ਕਰ ਸਕਾਂ। ਇਹ ਹੁਣ ਚਿੱਟਾ ਦਾੜਾ ਦੇਖ ਕੇ ਸਾਰੇ ਮੈਨੂੰ ਬਾਬੇ ਦਾ ਰੋਲ, ਕਿਸੇ ਦਾ ਰੋਲ, ਲੇਕਿਨ ਜਿਹੜਾ ਕਰੈਕਟਰ ਇੱਥੇ ਮਿਲਿਆ, ਇੱਕ ਸਿਆਪਾ ਤੇ ਪਵਨ ਜੀ ਨੇ ਪਾ ਹੀ ਦਿੱਤਾ ਨਾ ਇੰਡਸਟਰੀ ਨੂੰ ਵੀ ਮੈਂ ਤੁਹਾਨੂੰ ਇਹੋ ਜਿਹਾ ਬੰਦਾ ਦੇਤਾ ਜਿਹੜਾ ਹੁਣ ਵੀ ਹੀਰੋ ਆ ਸਕਦਾ।
ਓਏ ਹੋਏ, ਗ੍ਰੇਟ, ਬੈਸਟ ਸੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਔਰ ਬੜੇ ਬੜੇ ਡਾਇਰੈਕਟਰਾਂ ਨਾਲ, ਐਕਟਰਾਂ ਨਾਲ, ਪ੍ਰੋਡਿਊਸਰਾਂ ਨਾਲ ਕੰਮ ਕੀਤਾ ਹੈ, ਪਰ ਜ਼ਰਰਾ ਨਵਾਜ਼ੀ ਹੈ ਇਹਨਾਂ ਪਵਨ ਜੀ ਦੀ ਕਿ ਇਹੋ ਜਿਹਾ ਇਨਸਾਨ ਕਦੇ ਕਦੇ ਤੁਹਾਨੂੰ ਮਿਲਦਾ ਹੈ। ਤੇ ਮੈਂ ਰਿਸ਼ਤੇ ਰੱਖਣ 'ਚ ਜ਼ਿਆਦਾ ਬਲੀਵ ਕਰਦਾ, ਕੰਮ ਤਾਂ ਚੱਲਦੇ ਰਹਿੰਦੇ ਨੇ। ਸੋ ਆ ਬੜੀ ਖੁਆਇਸ਼ ਮੇਰੀ ਜ਼ਿੰਦਗੀ 'ਚ ਰਹਿੰਦੀ ਸੀ ਕਿ ਮੈਂ ਐਕਟਰ ਬਣਾ, ਕਿਉਂਕਿ ਕ੍ਰਿਕਟ ਮੇਰੇ ਪੱਲੇ ਰਹੀ ਨਹੀਂ। ਤਾਂ ਅੱਜ ਐਮੀ ਜੀ ਨੇ ਸਵਾਲ ਪੁੱਛਿਆ ਸੀ, ਪਰ ਉਹ ਮੈਂ ਤੁਹਾਡੇ ਨਾਲ ਸਾਂਝਾ ਤਾਂ ਕਰਨ ਲੱਗਿਆ ਕਿ ਅੱਜ ਵੀ ਮੈਂ ਇਹਨਾਂ ਦੀ ਬਰਾਬਰੀ ਨਹੀਂ ਕਰ ਸਕਦਾ। ਮੈਂ ਇਹਨਾਂ ਤੋਂ ਬਹੁਤ ਕੁਝ ਸਿੱਖਦਾ। To be very honest, I was never an actor. ਮੈਂ ਅੱਜ ਵੀ ਐਕਟਰ ਨਹੀਂ ਹਾਂ, ਅੱਜ ਵੀ ਇੱਕ ਸਟੂਡੈਂਟ ਹਾਂ। ਹਾਂ, ਮੇਰਾ ਉਹ ਕੰਮ ਹੈ ਕਿ ਉਹ ਬੰਦਾ ਯਵੜੀਆਂ ਮਾਰਦਾ ਨਾ ਤੇ ਲੋਕੀ ਕਹਿੰਦੇ ਬੜੀ ਸਿਆਣੀ ਗੱਲ ਕਰਦਾ ਹੈ ਨਾ, ਤੇ ਉਹ ਧੂੜ 'ਚ ਟੱਟੂ ਭੱਜ ਰਿਹਾ ਤੇ ਗੁਰੂ ਦੀ ਕਿਰਪਾ ਲੋਕਾਂ ਨੂੰ ਐਂ ਲੱਗਦਾ ਵੀ ਡਰਬੀ ਦਾ ਘੋੜਾ ਹੈ। ਇਹ ਤੁਹਾਡੇ ਸਾਰਿਆਂ ਦੀ ਨਜ਼ਰ ਨਵਾਜ਼ੀ ਹੈ, ਇਹਨਾਂ ਦਾ ਪਿਆਰ, ਇੰਡਸਟਰੀ ਦਾ ਪਿਆਰ ਹੈ। To be very honest, actor ਤਾਂ ਇਹ ਲੋਕ ਨੇ ਜਿਨ੍ਹਾਂ ਨੇ ਸਟੇਜਾਂ ਕੀਤੀਆਂ, ਜਿਨ੍ਹਾਂ ਨੇ ਪੀ ਐਚ ਡੀਜ਼ ਕੀਤੀਆਂ ਨੇ, ਇਹ ਐਕਟਰ ਨੇ। ਐਮੀ ਹੋਣੀ, ਇਹ ਇਹ ਲੋਕ, ਸੋਨਮ ਜੀ, ਮੈਂ ਇਹਨੂੰ ਐਕਟਰ ਮੰਨਦਾ। ਸਾਡੇ ਵਰਗੇ ਤਾਂ ਐਵੇਂ ਤੇਲ ਵੇਚਦੇ ਤੇ ਖੇਤੀ ਕਰਦੇ ਐਕਟਰ ਬਣ ਗਏ। ਮੈਂ ਤੇ ਗੁੱਗੂ ਨੂੰ ਕਈ ਵਾਰੀ ਕਹਿੰਦਾ ਹੁੰਦਾ, ਮੈਂ ਕਿਹਾ ਆਪਣੇ ਤੇ ਰੱਬ ਮਿਹਰਬਾਨ ਹੈ ਤੇ ਗਧਾ ਇਸ ਕਰਕੇ ਪਹਿਲਵਾਨ ਹੈ। ਸੋ ਇਹ ਫੈਕਟ ਹੈ। But to be very honest, thank you so much all the producers like Pawan and all the industry ਕਿ ਮੈਨੂੰ ਵੀ ਛੋਟਾ ਮੋਟਾ ਐਕਟਰ ਮੰਨ ਗਿਆ। ਪਰ ਮੈਂ ਸਵਾਦ ਤਾਂ ਆਉਣਾ ਜਦ ਮੈਂ ਰੋਮਾਂਸ ਕਰਨਾ। ਤੇ ਰੋਮਾਂਸ ਮੈਂ ਨਾ ਤੁਹਾਨੂੰ ਧਰਮ ਨਾਲ ਕਹਿੰਦਾ, ਅੱਜ ਵੀ ਇਹੋ ਜਿਹਾ ਕਰਦਾ ਕਿ ਸਕਰੀਨ ਤੇ ਕੁੜੀ ਦੇ ਵਿੱਚੋਂ ਹੀ ਨਿਕਲ ਸਕਦਾ ਮੈਂ। ਤੇ ਬੁਰਾ ਨਹੀਂ ਮੰਨਣਾ ਤੁਸੀਂ।
ਪਹਿਲੋਂ ਗੱਲ ਦੱਸ ਨਹੀਂ ਨਹੀਂ ਪਹਿਲੋਂ ਨਹੀਂ ਨਹੀਂ ਇੰਟਰਵਿਊ 'ਚ ਕਰਦੇ ਸੀ ਗੱਲ, ਕਹਿੰਦੇ ਜਦੋਂ ਪਹਿਲੀ ਵਾਰੀ ਰੋਮਾਂਸ ਕਰਨ ਲੱਗਿਆ ਤੇ ਮੈਨੂੰ ਪਤਾ ਨਹੀਂ ਸੀ, ਕਹਿੰਦੇ ਮੈਨੂੰ ਡਰ ਲੱਗੇ ਵੀ ਮੈਂ ਕਹਾਂ ਵੀ ਮੈਂ ਕਰ ਦਿਆਂਗਾ, ਇਹ ਕਰ ਦਿਆਂਗਾ, ਇਦਾਂ ਦੇ ਰੋਲ ਕੀਤੇ।
ਸੋ ਇਹ ਗੱਲ ਅਸੀਂ ਪਹਿਲਾਂ ਵੀ ਕੀਤੀ ਸੀ, ਮੈਨੂੰ ਐਮੀ ਜੀ ਨੇ ਥਾਪੜਾ ਵੀ ਦਿੱਤਾ।
ਤੇ ਕਹਿੰਦੇ ਜਦੋਂ ਹੀਰੋਇਨ ਆਈ ਸਾਹਮਣੇ, ਰੋਮਾਂਟਿਕ ਗਾਣਾ ਸ਼ੂਟ ਕਰਨ ਲੱਗੇ, ਕਹਿੰਦੇ ਮੈਨੂੰ ਪਸੀਨਾ ਆਉਣ ਲੱਗ ਪਿਆ, ਮੈਂ ਹੁਣ ਇਹ ਕਰਾਂਗੀ। ਤੇ ਕਹਿੰਦੇ ਰੋਮਾਂਸ ਦਾ ਮੈਨੂੰ ਪਤਾ ਨਹੀਂ ਸੀ, ਮੈਂ ਕਰੇ ਕੁੜੀ ਨੂੰ ਅੰਜ ਫੜ ਅੰਜ ਫੜ, ਕਹਿੰਦੇ ਮੈਂ ਸੋਹ ਦੀ ਕੁੜੀ, ਮੈਂ ਨੀਲ ਪੱਤ ਕੇ।
ਉਹ ਕਹਿੰਦੇ ਤੂੰ ਉਹ ਤਾਂ ਕਦੇ ਕੁੜੀ ਨਹੀਂ ਵੇਖੀ ਹੀਰੋਇਨ?
ਇਹ ਸੀ
ਕਹਿੰਦੀ ਕਹਿੰਦਾ ਵੇਖੀ ਹੈ ਜੀ। ਕਹਿੰਦੇ ਕਦੇ ਕੋਈ ਰੋਮਾਂਸ ਵਾਲੀ ਤੇਰੇ ਦਿਮਾਗ 'ਚ ਗੱਲ ਹੀ ਨਹੀਂ ਆਈ? ਕਹਿੰਦੇ ਵੇਖੀ ਕ- ਕਰੀ ਹੈ ਜੀ। ਕਹਿੰਦੇ ਫਿਰ ਤੂੰ ਬੰਦਾ ਬਣ, ਕਰੀ ਕੀ ਆਉਂਦਾ? ਬਹੁਤ ਅਸੀਂ ਹੱਸੇ, ਬਹੁਤ ਸ਼ੁਗਲ ਲੱਗਿਆ ਇੰਟਰਵਿਊ।
ਐਮੀ ਜੀ ਨਾਲ ਇੰਟਰਵਿਊ 'ਚ ਗੱਲ ਹੋ ਰਹੀ ਸੀ, ਸੋ ਉਹ ਵਿਦਿਆ ਸ਼੍ਰੀ ਜੀ, thank you very much and thank you so much, but once again sir, ਮੈਨੂੰ ਵੀ ਬਖਸ਼ੀਸ਼ ਦੇਣਾ ਕਿ ਮੈਂ ਨਾ ਹੀਰੋ ਬਣਨਾ ਤੁਹਾਡੇ ਨਾਲ ਆ ਕੇ।
ਨਹੀਂ ਨਹੀਂ ਸਰ ਜੀ, ਸਰ ਕੇ ਬਹੁਤ ਸਾਡੀ ਸਾਡੀ ਕੋਸ਼ਿਸ਼ ਹੈ।
Thank you so much, thank you. It's a lovely movie. ਇਹੋ ਜਿਹੀ ਪਿਕਚਰ ਹੈ, ਮੈਂ ਦੱਸ ਨਹੀਂ ਸਕਦਾ। ਜਦ ਮੈਂ ਆਪਣੇ ਆਪ ਨੂੰ ਦੇਖ ਰਿਹਾ ਸੀ, ਡਬਿੰਗ ਕਰ ਰਿਹਾ ਸੀ, ਮੈਂ ਕਿਹਾ ਯਾਰ ਇਹ ਤੂੰ ਐ ਵੀ ਕਰ ਸਕਦਾ। ਬਟ ਮੈਨੂੰ ਪਵਨ ਜੀ ਦਾ ਫੋਨ ਆਇਆ ਰਾਤ ਨੂੰ ਤੇ ਮੈਨੂੰ ਇਹ ਜੋ ਕੁਛ ਇਹਨਾਂ ਨੇ ਮੈਨੂੰ ਕਿਹਾ, ਬੋਲਿਆ, ਮਤਲਬ ਉਹ ਪੰਜ ਦਸ ਪੰਦਰਾਂ ਮਿੰਟ ਤੇ ਮੈਨੂੰ ਐ ਲੱਗਾ ਕਿ ਵਾਕਈ ਮੈਂ ਨਾ ਥੋੜਾ ਬਹੁਤ ਐਕਟਰ ਬਣ ਗਿਆ। Thank you so much Pawan ji, thank you all of you, God bless. ਮੈਨੂੰ ਲੱਗਦਾ ਸੌ ਕਰੋੜ ਆਪਣੀਆਂ ਬੋਰੀਆਂ ਭਰ ਕੇ ਜਾਊਗੀ।